ਜੀ।
ਹਾਂ ਜੀ,
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਹੋਰ ਤੀਰਥ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਰਵਿਦਾਸ ਮਹਾਰਾਜ ਕੀ।
ਹੋਰ ਸੁਣਾ। ਜੈ। ਹੋਰ
ਹੋਰ ਮਹਾਰਾਜ ਠੀਕ ਹੋ?
ਠੀਕ ਆ, ਠੀਕ ਆ।
ਬਾਲ ਬੱਚੇ ਕਿਵੇਂ ਨੇ? ਮੁੰਡਾ ਮੈਂ ਦੇਖਿਆ ਕਹਿੰਦੇ ਸਕੂਲ ਜਾਣ ਲੱਗ ਗਿਆ ਬਈ। ਹੈਂ,
ਆਹੋ, ਇੱਥੇ ਹੀ ਆਉਂਦਾ ਖਾਨਪੁਰਾ।
ਖਾਨਪੁਰਾ ਕਿੱਥੇ? ਸਿਮਰੋ ਚ?
ਸਿਮਰੋ ਚ।
ਉਹ ਆਪਣਾ ਹੀ ਆ, ਉਹ ਆਪਣੇ ਡੈਡੀ ਦਾ ਆੜੀ ਆ ਯਾਰ ਬੰਦਾ।
ਸਿਮਰੋ ਵਾਲਾ।
ਹਾਂ, ਉਹ ਸਕੂਲ ਜ਼ਮੀਨ ਹੀ ਮੇਰੇ ਬਾਪੂ ਦੀ ਦਵਾਈ ਹੋਈ ਆ ਉਹਨੂੰ।
ਅੱਛਾ,
ਹਾਂ,
ਫੇਰ ਕਿਹਾ ਕਰੋ ਕਾ ਵੀ ਉਹ ਬੰਦਾ ਗਰੀਬ ਆ, ਉਹਦੇ ਤੇ ਰਹਿਮ ਰੱਖਿਆ ਕਰੋ ਮਾੜਾ ਮੋਟਾ।
ਤੂੰ ਆ ਜੀ ਕਿਸੇ ਦਿਨ, ਤੇਰੇ ਨਾਲ ਬਾਪੂ ਨੂੰ ਤੋਰ ਦੂੰ।
ਆਹੋ,
ਹਾਂ, ਮਿਲਿਆ। ਹੋਰ ਦੱਸ ਕਿਵੇਂ, ਠੀਕ ਠਾਕ?
ਵਧੀਆ ਵਧੀਆ, ਤੂੰ ਦੱਸ ਇੱਧਰ ਘਰੇ ਕਿਵੇਂ ਆ, ਸਾਰੇ ਠੀਕ ਆ?
ਮੈਂ ਕਹਿੰਦਾ ਮਹਾਰਾਜ ਦੀ ਚੜ੍ਹਦੀ ਕਲਾ, ਕਿਰਪਾ ਵਾ ਵਾਹਿਗੁਰੂ ਦੀ।
ਹਾਂ,
ਦੇਖ, ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਨੇ, ਪਰ ਉਹਦਾ ਭਾਣਾ ਮੰਨਣਾ ਪੈਂਦਾ।
ਇਹ ਤਾਂ ਗੱਲ ਹੈ। ਮਾਤਾ ਕਿਵੇਂ ਆ, ਮਾਤਾ?
ਮਾਤਾ ਐਨ ਪੂਰਾ ਚੜ੍ਹਦੀ ਕਲਾ ਚ, ਬਾਬੇ ਦੀ ਕਿਰਪਾ ਨਾਲ ਹੁਣ ਤਾਂ ਖੁੰਡੀ ਵੀ ਛੱਡ ਗਈ।
ਠੀਕ ਆ, ਦੇਖ ਲਾ ਮੁੰਡਾ ਵੀ ਕਹਿੰਦਾ ਮਾਤਾ ਠੀਕ ਆ।
ਹਾਂ ਠੀਕ ਆ ਯਾਰ, ਉਹ ਪਰਮਾਤਮਾ ਬੱਚੇ ਤੇ ਰੱਬ, ਬੱਚੇ ਰੱਬ ਦਾ ਰੂਪ ਨੇ ਚਰਨ ਸਿਆ।
ਆਹੋ, ਆਰੇ ਮੈਂ ਕਿਹਾ ਮਾਤਾ ਠੀਕ ਆ, ਕਹਿੰਦਾ ਹਾਂ ਮਾਤਾ ਤਾਂ ਠੀਕ ਆ।
ਹਾਂ, ਇਹ ਫਿਰ ਇਹ ਰੱਬ ਦਾ ਰੂਪ ਆ, ਪਤਾ ਬੱਚਿਆਂ ਨੂੰ।
ਚੱਲ। ਆਹੋ,
ਹੋਰ ਕੰਮ ਕਾਰ ਕਿਵੇਂ ਚੱਲਦਾ?
ਕੰਮ ਕਾਰ ਮੰਦਾ ਹੀ ਆ ਤੀਰਥਾਂ ਵਾਲਾ, ਤੈਨੂੰ ਪਤਾ ਹੀ ਆ।
ਬੰਦਾ ਐ ਹੋ ਗਿਆ ਚਰਨ ਸਿਆ, ਕੰਮ ਕੋਈ ਹੈ ਨਹੀਂ। ਠੀਕ ਆ।
ਗੱਲ ਤਾਂ ਆਹੀ ਆ, ਮੰਦਾ ਹੀ ਆ, ਦਿਹਾੜੀ ਜਾਂਦਾ ਨਾ ਮਿਸਤਰੀ ਨਾਲ।
ਓਹੋ, ਤੇ ਇਹ ਕੰਮ 'ਚ ਕਦੇ ਚਰਨ ਸਿਆ ਮੰਦਾ ਪਿਆ ਨਹੀਂ ਹਨਾ।
ਉਹੀ ਗੱਲ ਆ, ਪਹਿਲਾਂ ਪੈ ਗਿਆ, ਹੁਣ ਐਤਕੀ ਬਹੁਤ ਪੈ ਗਿਆ ਬੰਦਾ।
ਉਹ ਪਤਾ ਕੀ ਗੱਲ ਹੈ, ਹੁਣ ਕੰਮ ਅੱਗੇ ਲੋਕ ਹੱਥ ਨਹੀਂ ਪਾਉਂਦੇ ਸੀ ਕੰਮ ਨੂੰ, ਹੁਣ ਜਣਾ ਖਣਾ ਹੀ ਪੈਣ ਲੱਗ ਗਿਆ।
ਹੈਂ, ਹਾਂ, ਗੱਲ ਤਾਂ ਆਹੀ ਆ। ਹੁਣ ਚੱਕ ਆਪ ਜੱਟ ਜੁੱਟ ਵੀ ਸਾਰੇ ਆਪ ਹੀ ਲੱਗ।
ਹਾਂ, ਅੱਗੇ ਲੋਕ ਇਹ ਕੰਮ ਨੂੰ ਨਾ ਹੱਥ ਨਹੀਂ ਲਾਉਂਦੇ ਸੀ।
ਹੂੰ, ਹੁਣ ਨਹੀਂ ਸੋਚਦੇ,
ਹਾਂ,
ਹੁਣ ਤਾਂ ਬੁੜੀਆਂ ਪਾ ਦਿੰਦੀਆਂ ਨੇ ਥੈਲਿਆਂ 'ਚ।
ਉਹੀ ਤਾਂ ਗੱਲ ਆ, ਹੁਣ ਅਗਲਾ ਹਰੇਕ ਘਰੇ ਹੀ ਖਾਂਦਾ ਯਾਰ, ਮੈਂ ਕਹਿੰਦਾ ਕੋਈ ਹੋਊ ਜਿਹੜਾ ਨਹੀਂ ਖਾਂਦਾ ਉਹ।
ਹਾਂ, ਇਹ ਗੱਲ ਸਹੀ ਆ।
ਹੋਰ ਸੁਣਾ ਫਿਰ, ਕਿਵੇਂ ਆ ਮਾਹੌਲ?
ਵਧੀਆ ਵਧੀਆ, ਠੀਕ ਆ।
ਠੀਕ ਠਾਕ, ਚੜ੍ਹਦੀ ਕਲਾ।
ਨਾਲੇ ਹੁਣ ਵੀਹ ਇੱਕੀ ਨੂੰ ਤਿਆਰ ਨਹੀਂ ਵਿਆਹ ਆਪਣੇ।
ਮੈਂ ਕਹਿੰਦਾ ਯਾਰ ਪ੍ਰਮਾਤਮਾ ਚੜ੍ਹਦੀ ਕਲਾ ਰੱਖੇ, ਤੰਦਰੁਸਤੀਆਂ ਬਖਸ਼ੇ।
ਆਹੋ, ਵਿਆਹ ਤੇ ਜ਼ਰੂਰ ਦਰਸ਼ਨ ਦੇਣੇ ਆ।
ਦਰਸ਼ਨ ਮੈਂ ਕਿਹਾ ਤੁਹਾਡੇ ਨਹੀਂ ਦਰਸ਼ਨ ਦੇਵਾਂਗੇ, ਹੋਰ ਕਿੱਥੇ ਜਾਵਾਂਗੇ ਦੱਸ।
ਆਹੋ, ਵੀਹ ਇੱਕੀ ਦਾ ਵਿਆਹ ਰੱਖਣਾ ਆ ਵੱਡੇ ਭਾਈ ਦੀ ਕੁੜੀਆ ਦਾ, ਵੀਹ ਇੱਕੀ ਦਾ।
ਵੀਹ ਔਰ ਇੱਕੀ ਦਾ ਹੈ। ਅੱਛਾ, ਤੇ ਇੱਕ ਹੋਰ ਬੇਨਤੀ ਹੈ, ਆਪਾਂ ਚੌਦਾਂ ਤਰੀਕ ਨੂੰ ਕੈਂਪ ਲਵਾ ਰਹੇ ਹਾਂ ਡਾਕਟਰ ਬੀ ਆਰ ਅੰਬੇਦਕਰ ਜੀ ਦੇ ਜਨਮ ਦਿਹਾੜੇ ਤੇ, ਆਪਣੇ ਪਿੰਡ ਹੀ ਗੁਰਦੁਆਰੇ ਦੇ ਨਾਲ ਹੀ।
ਕਿੱਥੇ?
ਆਹੋ ਯਾਰ, ਮੈਂ ਅੱਖਾਂ ਦਿਖਾਉਣੀਆਂ ਨੇ ਮੈਂ ਵੀ ਫਿਰ।
ਮੈਂ ਕਹਿੰਦਾ ਜੀ ਸਾਰਾ ਕੁਛ ਆਪਰੇਸ਼ਨ ਵੀ ਕਰਵਾ ਦਿਆਂਗੇ, ਅੱਖਾਂ ਵੀ ਦਿਖਾ ਦਿਆਂਗੇ, ਸਾਰਾ ਕੁਛ ਕਰਾ ਦਿਆਂਗੇ।
ਚੌਦਾਂ ਦਾ ਆਪਰੇਸ਼ਨ ਤਾਂ ਕਿੱਥੇ ਫਿਰ ਉਹ ਵਿਆਹ ਵਾ ਵਿੱਚ।
ਉਹ ਓਹੋ, ਉਹ ਤੈਨੂੰ ਪਰਚੀ ਕਟਵਾ ਦਿਆਂਗੇ, ਜਿੱਦਾਂ ਤੇਰਾ ਦਿਲ ਕਰੇ ਉੱਧਰ ਆਪਰੇਸ਼ਨ ਕਰਵਾ ਦਿਆਂਗੇ।
ਹਾਂ
ਹੋਰ ਦੱਸ।
ਆਹੋ ਆਹੋ ਹਾਂ ਜ਼ਰੂਰ। ਇਹ ਲੌਸਮੈਂਟ ਕਰਾਉਣੀ ਯਾਰ ਵੀ ਉੱਥੇ ਪਹੁੰਚਣਾ।
ਮੈਂ ਕਹਿੰਦਾ ਕਰਾ ਦੇ ਤੂੰ ਗਿੱਦੜੀ ਕਰਾ ਦੇ ਅਨਾਉਂਸਮੈਂਟ ਵੀ ਭਾਈ ਚੌਦਾਂ ਤਰੀਕ ਨੂੰ ਕੈਂਪ ਆ ਉੱਥੇ ਵੀ ਪਹੁੰਚੋ ਭਾਈ।
ਸਾਰਾ ਕੁਝ ਫ੍ਰੀ ਹੈ।
ਦਵਾਈਆਂ ਫ੍ਰੀ, ਟੈਸਟ ਫ੍ਰੀ, ਜਿਵੇਂ ਆ ਖੂਨ ਟੈਸਟ ਹੋ ਗਿਆ, ਬਲੱਡ ਟੈਸਟ ਹੋ ਗਿਆ, ਆਹ ਸ਼ੂਗਰ ਸ਼ਾਗਰ, ਠੀਕ ਆ।
ਆਹੋ
ਦੰਦਾਂ ਵਾਲੇ ਡਾਕਟਰ ਵੀ ਪਹੁੰਚ ਰਹੇ ਨੇ, ਅੱਖਾਂ ਵਾਲੇ ਵੀ ਪਹੁੰਚ ਰਹੇ ਨੇ, ਮਾਂ ਡਾਕਟਰਾਂ ਦੀ ਟੀਮ ਪਹੁੰਚ ਰਹੀ ਆ।
ਬਸ ਠੀਕ ਹੈ।
ਜਿਹਨੇ ਖੂਨ ਦਾਨ ਕਰਨਾ ਖੂਨ ਵੀ ਦਾਨ ਕਰ ਸਕਦਾ।
ਮੈਂ ਮੈਂ ਹੁਣ ਕਹਿ ਦੇਣਾ ਫਿਰ, ਮੈਂ ਅੱਜ ਸਾਰਿਆਂ ਨੂੰ ਦੱਸ ਦੇਣਾ।
ਹਾਂ, ਜਿੱਥੇ ਲੋੜ ਹੋਊ ਉੱਥੇ ਖੂਨ ਵੀ ਦੇ ਦਿਆਂਗੇ।
ਬਸ ਠੀਕ ਆ, ਮੈਂ ਦੱਸਦਾ ਜਾ ਦੇ। ਹੁਣ ਮੈਂ ਬਾਹਰ ਹੀ ਖੜਾ, ਜਦੋਂ ਤੇਰੀ ਭਰਜਾਈ ਮੈਨੂੰ ਕਹਿੰਦੀ ਫੋਨ ਵੱਜਦਾ, ਮੈਂ ਕਿਹਾ ਦੇਖ।
ਹਾਂ, ਮੈਂ ਕਿਹਾ ਯਾਰ ਮੈਂ ਅੱਜ ਕਈ ਦਿਨਾਂ ਬਾਅਦ ਮੈਂ ਕਿਹਾ ਯਾਰ ਚਰਨ ਨਾਲ ਨਹੀਂ ਗੱਲ। ਅੱਛਾ ਚਰਨ ਸੇ ਇੱਕ ਗੱਲ ਹੈ, ਦੇਖ ਜਿਹੜੇ ਬੰਦੇ ਨਾਲ ਪਿਆਰ ਹੁੰਦਾ ਨਾ, ਯਾਦ ਉਹਨੂੰ ਕੀਤਾ ਜਾਂਦਾ
ਹਾਂ, ਉਹਦੇ ਨਾਲ ਹੀ ਗੱਲਬਾਤ ਹੁੰਦੀ ਆ, ਤਾਂ ਗੱਲ ਇਹ ਮੈਂ ਮੰਨਦਾ, ਇਹ ਮੈਂ ਮੰਨਦਾ।
ਮੰਨਦਾ ਆਪਣਾ ਪਿਆਰ ਮਤਲਬੀ ਨਹੀਂ ਹੈਗਾ।
ਹਾਂ ਨਾ, ਇਹ ਗੱਲ ਸਹੀ ਆ ਤੇਰੀ।
ਹਾਂ, ਆਪਣਾ ਤੇਰੇ ਨਾਲ ਦਿਲੋਂ ਪਿਆਰ ਆ ਚਰਨ ਸਿਆਂ।
ਇਹ ਤਾਂ ਇਹ ਤਾਂ ਘਰ ਵਾਲੀ ਵੀ ਗੱਲਾਂ ਇੱਕ ਦਿਨ ਅਸੀਂ ਕਰਦੇ ਸੀ, ਮੈਂ ਕਿਹਾ ਦੇ ਲਾ ਉਹਦੇ ਆ ਸਾਰਾ ਕੁ ਉਹਦਾ ਲਿਆਂਦਾ ਹੋਇਆ। ਕਹਿੰਦੀ ਹਾਂ, ਕਹਿੰਦੀ ਹੁਣ ਨਹੀਂ ਆਇਆ ਕਦੇ ਉਹ।
ਹੂੰ।
ਮੈਂ ਕਿਹਾ ਹੁਣ ਉਹ ਡੈਰੀ ਡੂਰੀ ਖੋਲ ਲਈ ਉਹਨੇ ਤਾਂ ਨਹੀਂ ਆਉਂਦਾ।
ਉਹ ਨਹੀਂ ਚੱਲ ਇਹ ਪਤਾ ਕੀ ਗੱਲ ਆ, ਅੱਜ ਕੱਲ੍ਹ ਸਾਲਾ ਟਾਈਮ ਹੀ ਨਹੀਂ ਹੈਗਾ ਕਿਸੇ ਕੋਲ।
ਆਹ ਗੱਲ ਤਾਂ ਆਹੀ ਆ,
ਟਾਈਮ ਹੈ ਬਾਈ, ਮੇਰੀ ਗੱਲ ਸੁਣ, ਆਪਣਾ ਕਿਹੜਾ ਯਾਰ ਵੀ ਮੰਨ ਲਾ ਵੀ ਜ਼ਮੀਨਾਂ ਨੇ ਆਪਣੇ ਕੋਲ, ਆਪਾਂ ਤਾਂ ਸਾਲਾ ਉਹੀ ਕਰਨਾ ਬਾਈ, ਉਹੀ ਖਾਣਾ ਹਨਾ।
ਇਹ ਤਾਂ ਗੱਲ ਹੈ।
ਮੈਂ ਤਾਂ ਹੁਣ ਡੰਗਰ ਪਸ਼ੂ ਰੱਖਣ ਲੱਗਿਆ, ਦੋ ਕੁ ਮੱਝਾਂ ਰੱਖ ਲਾਂਗੇ, ਚੱਲ ਘਰ ਪਾਣੀ।
ਨਾ ਡੈਰੀ ਡੈਰੀ ਉੱਥੋਂ ਕਦੇ ਹੁਣ ਕਿੱਧਰ ਲੈ ਗਿਆ ਤੂੰ?
ਉਹ ਡਾਇਰੀ ਤਾਂ ਆਪਾਂ ਪਿੰਡ ਲਿਆਂਦੀ,
ਪਿੰਡ ਕਿੱਥੇ?
ਆਪਣੇ ਘਰੇ ਹੀ।
ਅੱਛਾ, ਘਰੇ ਹੀ ਦੁੱਧ ਹੁਣ ਵੇਚਦਾ ਹੈ।
ਹਾਂ ਹਾਂ, ਘਰੇ ਨਹੀਂ ਹਜੇ ਜਦ ਪਿੰਡ ਸਟਾਰਟ, ਪਿੰਡ ਆਪਾਂ ਸਟਾਰਟ ਨਹੀਂ ਕਰਿਆ, ਆਪਾਂ ਬਾਹਰ ਹੀ ਪਏ।
ਅੱਛਾ, ਜੇ ਦੁੱਧ ਦੀ ਲੋੜ ਪਈ ਮੈਂ ਤੈਨੂੰ ਫੋਨ ਮਾਰੂੰ ਫਿਰ।
ਤੈਨੂੰ ਦੁੱਧ ਜਿੰਨਾ ਚਾਹੀਦਾ ਉਨਾ ਦਵਾ ਦਿਆਂਗੇ।
ਹਾਂ ਮੈਂ ਪਤਾ ਕਰੂੰ ਮੇਰੇ ਵੱਡੇ ਤੋਂ ਤਾਂ ਵੀ ਦੁੱਧ ਦੁੱਧ ਦੀ ਜੇ ਲੋੜ ਪਈ ਮੈਂ ਤੈਨੂੰ ਫੋਨ ਕਰੂੰ ਫਿਰ, ਦੁੱਧ ਲੈ ਜਾਂਗੇ ਜਿਹੜੀ ਚੱਕ ਕੇ।
ਕੋਈ ਨਾ ਕੋਈ ਨਾ ਬਾਈ, ਮੈਨੂੰ ਇੱਕ ਦਿਨ ਪਹਿਲਾਂ ਦੱਸੀ ਪਰ।
ਹਾਂ ਆਪ ਦੋ ਦਿਨ ਪਹਿਲਾਂ ਦੱਸੂ।
ਹਾਂ, ਹੋਰ ਦੱਸ ਤੂੰ ਕਿਵੇਂ ਪਰਿਵਾਰ, ਮੁੰਡਾ ਠੀਕ ਆ? ਫੇਰ ਤਾਂ ਨਹੀਂ ਬਿਮਾਰ ਹੋਇਆ?
ਨਾ ਹੁਣ ਤਾਂ ਠੀਕ ਆ, ਹੁਣ ਤਾਂ ਮਾਰਦਾ ਆਥੇ ਪਾਪਾ ਹੀ ਆ ਯਾਰ, ਗਾਲਾਂ ਗੂਲਾਂ ਉੱਪਰ ਹੀ ਕੱਢਣ ਲੱਗ ਗਿਆ।
ਉਹ ਫਿਰ ਆਏ ਆ, ਰੂਹ ਤਾਂ ਆਈ ਜਾਂਦੀ ਹੁੰਦੀ ਹੈ ਬਾਈ।
ਹੋਰ ਉਵੇਂ ਹੀ।
ਇਹ ਤੈਨੂੰ ਇੱਕ ਗੱਲ ਦੱਸਾਂ, ਇਹ ਆਪਣੇ ਹੀ ਮੁੜੀ ਆਉਂਦੇ ਨੇ, ਆਪਣੇ ਹੀ ਪਰਿਵਾਰ, ਰੱਬ ਨੇ ਇੱਕ ਗੇੜਾ ਜਿਹਾ ਬੰਨਤਾ ਆਪਦੇ ਆਪਣੇ ਹੀ ਮੁੜ ਮੁੜਾਈ ਜਾਂਦੇ ਨੇ।
ਹਾਂ ਉਹੀ ਗੱਲ ਆ,
ਉਹ ਕਿਸੇ ਦਾ ਨਹੀਂ ਆਉਂਦਾ, ਆਪਣੇ ਹੀ ਆਈ ਜਾਂਦੇ ਨੇ ਮੁੜ ਮੁੜ ਕੇ।
ਉਵੇਂ ਹੀ ਗਾਲਾਂ ਕੱਢਦਾ ਹੁਣ ਸਾਰਿਆਂ ਨੂੰ।
ਮੈਂ ਕਹਿੰਦਾ ਉਵੇਂ ਗੱਡੂ ਲੰਡੂ ਕਹਿੰਦਾ।
ਪਹਿਲਾਂ ਪਹਿਲਾਂ ਸਾਰਿਆਂ ਨੂੰ ਕੱਢਦਾ ਨਹੀਂ ਤੇ ਪਹਿਲਾਂ ਵਧੀਆ ਸੀ, ਹੁਣ ਸਾਲਾ ਪਤਾ ਨੀ ਕੀ ਹੋ ਗਿਆ, ਹੁਣ ਗਾਲਾਂ ਕੱਢਦਾ।
ਅਸਲ ਵਿੱਚ ਨਾ ਚਰਨ, ਇਹ ਤੈਨੂੰ ਦੱਸਾਂ, ਇਹ ਸੰਗਤ ਹੁੰਦੀ ਆ, ਇਹ ਸੰਗਤ ਸੁਧਾਰ ਦੇ ਸਾਰਾ ਕੁਝ ਹੋ ਜਾਣਾ।
ਗੱਲ ਤਾਂ ਆਹੀ ਹੈ ਸੰਗਤ ਤੇ।
ਦੇਖ ਇਹ ਜਵਾਕ ਆ ਨਾ, ਇਹਦਾ ਮਨ ਸਾਫ਼ ਹੈ, ਇਹਨੂੰ ਜਿੱਧਰ ਨੂੰ ਲਾਵੇਂਗਾ ਨੀ ਉੱਧਰ ਨੂੰ ਹੋ ਜਾਣਾ।
ਹਾਂ ਆਪਣੀ ਮਾਂ ਨੂੰ ਵੀ ਕਹਿ ਦਿੰਦਾ ਗਾਲਾਂ ਕੱਢਦਾ ਕਹਿੰਦਾ।
ਮੈਂ ਕਹਿੰਦਾ ਚੱਲ ਸਵੇਰੇ ਇਹਨੂੰ ਉੱਠ ਕੇ ਨਾ, ਇਹ ਮਾਂ ਦੀ ਡਿਊਟੀ ਲਾ, ਸਵੇਰੇ ਉੱਠ ਕੇ ਉਹਨੂੰ ਕਹਿ ਵੀ ਗੁਰਦ ਮੂਹਰੇ ਬਹਿ ਕੇ ਬਈ ਪਾਠ ਪੜ੍ਹਿਆ ਕਰ ਇਹਦੇ ਮੂਹਰੇ, ਠੀਕ ਆ, ਗੁਰਬਾਣੀ ਲਾ ਦਿਆ ਕਰ, ਬੱਚੇ ਦਾ ਮਨ ਚਰਨ ਸੇ ਉਦੋਂ ਹੀ।
ਹਾਂ, ਮਾਂ ਨੂੰ ਤਾਂ ਡਿਊਟੀ ਲਾਈ ਆ ਵੀ ਵਾਹਿਗੁਰੂ ਵਾਹਿਗੁਰੂ ਨੂੰ ਕਹਾਇਆ ਕਰ। ਹੁਣ ਤੇ ਹੁਣ ਸਿਮਰੋ ਤੇ ਜਾਂਦਾ ਸੀ, ਪਾਠ ਕਰਦਾ ਸੀ, ਵਧੀਆ ਕਰਨ ਲੱਗ ਗਏ ਪਹਿਲੀ ਪੌੜੀ ਦਾ, ਹੁਣ ਫੇਰ ਨਹੀਂ ਕਰਦਾ। ਹੁਣ ਮੈਂ ਜਾ ਕੇ
ਤਾਂ ਸਾਡੇ ਤੂੰ ਪਹਿਲੀ ਪੌੜੀ ਕਹਿੰਦਾ, ਆਪਣਾ ਛੋਟਾ ਮੈਂ ਕਹਿੰਦਾ ਅੱਧਾ ਜਪਜੀ ਸਾਹਿਬ ਕਰ ਦਿੰਦਾ।
ਇਹ ਹਲੇ ਪਏ ਹੁਣ ਲਾਇਆ ਤਾਂ ਆਪਾਂ ਹੋਣਾ ਛੇ ਛੇ ਕੁ ਮਹੀਨੇ ਹੋਏ ਨੇ
ਆਹੋ, ਮੈਂ ਦੇਖਿਆ ਸੀ, ਫੋਟੋ ਦੇਖੀ ਸੀ ਮੈਂ।
ਇਹਦੀ।
ਹਾਂ, ਤਾਂ ਉਹ ਪਾਈ ਨਹੀਂ ਹੋਈ ਸੀ ਉਹ ਤੇ ਸਕੂਲ ਜਿੱਦਣ ਜਾਣਾ ਸੀ ਇਹਨੇ।
ਆਹੋ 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 ਆਹੋ
ਹਾਂ ਹਾਂ, ਮੈਂ ਫੋਟੋ ਦੇਖੀ ਸੀ ਉਦਣ।
ਆਹੋ ਆਹੋ।
ਹਾਂ, ਹੋਰ ਸੁਣਾ।
ਵਧੀਆ ਵਧੀਆ, ਠੀਕ ਆ। ਹੋਰ ਭਲਵਾਨ ਕਿਵੇਂ ਆ?
ਮੈਂ ਕਹਿੰਦਾ ਚੜ੍ਹਦੀ ਕਲਾ।
ਭਲਵਾਨ ਤਾਂ ਮਿਲਦਾ ਰਹਿੰਦਾ ਕਦੇ ਕਦੇ।
ਉਹ ਪਤਾ ਕੀ ਗੱਲ ਆ, ਇੱਕ ਨਾ ਚੰਨ ਸਿਆ ਬਸ ਦਿਨਾਂ ਦੇ ਗੇੜ ਹੁੰਦੇ ਨੇ, ਮਾੜਾ ਮੋਟਾ ਚੱਲੀ ਜਾਂਦਾ ਹੁੰਦਾ ਤੱਤਾ ਹੀ ਠੰਡੀ।
ਇਹ ਤਾਂ ਗੱਲ ਹੈ।
ਹਾਂ, ਹੋਰ ਦੱਸ। ਆਈ ਕਿਸੇ ਦਿਨ ਮਾਰੀ ਗੇੜਾ।
ਵਧੀਆ। ਆਊ ਆਊ, ਮੈਂ ਹੁਣ ਤੈਨੂੰ ਕਾਰਡ ਲੈ ਕੇ ਹੀ ਆਊ।
ਲੈ ਇਹ ਗੱਲਾਂ ਚੰਗੀਆਂ ਨੇ, ਕਾਰਡ ਲੈ ਕੇ ਆਵੇਂਗਾ ਦੱਸ।
ਆਹੋ, ਕਾਰਡ ਲੈ ਕੇ ਹੀ ਆਊ।
ਉਹ ਉਦੋਂ ਪਹਿਲਾਂ ਮਿਲ ਨਹੀਂ ਆਉਂਦਾ ਬੰਦਾ ਦਾ ਬੰਦੇ ਨੇ ਮਤਾ ਬੰਦਾ ਮਿਲ ਲੈਂਦਾ ਚੱਲ।
ਮੇਰੀ ਗੱਲ ਤਾਂ ਸੁਣ ਲੈ। ਹੁਣ ਹਲੇ ਵਿਆਹ ਕਰਕੇ ਆਹ ਕੰਮ ਕਾਰ ਕਰ ਘਰੇ ਰੰਗ ਰੁੰਗ ਦਾ ਕਰਨ ਲੱਗੇ ਨੇ, ਉੱਧਰ ਬੜੇ ਕੇ ਉੱਧਰ ਰੰਗ ਰੁੰਗ ਕਰਾਉਣੇ ਆ।
ਅੱਛਾ, ਉਹਨੇ ਤੇਰੇ ਭਰਾ ਦੇ ਵਿਆਹ?
ਹਾਂ, ਭਾਈ ਦੀ ਕੁੜੀਆ ਦਾ ਵਿਆਹ।
ਅੱਛਾ ਅੱਛਾ, ਉਹ ਜਿਹੜੇ ਆਪਣੇ ਨਾਲ ਰਹਿੰਦੇ ਨੇ ਨਾਲ ਹੀ?
ਨਹੀਂ, ਜਿਹੜੇ ਅੰਦਰ ਰਹਿੰਦੇ, ਵੱਡਾ ਜਿਹੜਾ ਸਾਰਿਆਂ ਤੋਂ।
ਹਾਂ, ਅੱਛਾ, ਉਹ ਜਿਹੜਾ ਸ਼ਟਰਿੰਗ ਦਾ ਕੰਮ ਕਰਦਾ।
ਹਾਂ, ਜਿਹੜਾ ਸ਼ਟਰਿੰਗ ਦਾ, ਆਹੋ, ਤੁਹਾਡੇ ਆਇਆ ਤਾਂ ਹੈਗਾ।
ਹਾਂ, ਜਿਹਦੀ ਆਪਾਂ ਸ਼ਟਰਿੰਗ ਲਵਾਈ ਸੀਗੀ।
ਆਹੋ ਆਹੋ, ਉਹਦੇ ਉਹਦੀ ਕੁੜੀਆ ਦਾ।
ਹਾਂ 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 ਹਾਂ। ਹੋਰ ਦੱਸ, ਖੈਰੀਅਤ ਆ?
ਹੈਂ?
ਖੈਰੀਅਤ ਆ, ਚੜ੍ਹਦੀ ਕਲਾ?
ਹਾਂ, ਪੂਰੀ ਪੂਰੀ ਚੜ੍ਹਦੀ ਕਲਾ ਤਾਂ ਪੂਰੀ ਆ, ਮਹਾਰਾਜ ਦੀ ਇੰਨੀ ਕੁ ਤਾਂ ਕਿਰਪਾ ਹੈਗੀ ਪੂਰੀ।
ਚੱਲ ਕੋਈ ਨਾ, ਫਿਰ ਮਾਰੀ ਗੇੜਾ, ਮਿਲਦੇ ਆ।
ਹਾਂ, ਠੀਕ ਆ, ਚੱਲ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।